ਦੋਸਤੋ, ਰਾਜਵੀਰ ਜਵੰਦਾ ਵੀਰ ਸਾਨੂੰ ਸਦਾ ਦੇ ਲਈ ਅਲਵਿਦਾ ਕਹਿ ਗਏ ਹਨ, ਪਰ ਸਭ ਦੇ ਮਨ ਦੇ ਵਿੱਚ ਇਹ ਸਵਾਲ ਆ ਰਿਹਾ ਹੈ ਕਿ ਰਾਜਵੀਰ ਜਵੰਦਾ ਵੀਰ ਦੀ ਜੋ ਪਤਨੀ ਹਨ, ਉਹ ਆਪਣੇ ਮੂੰਹ ਨੂੰ ਮਾਸਕ ਨਾਲ ਕਿਉਂ ਢੱਕ ਕੇ ਰੱਖਦੇ ਹਨ, ਉਹ ਆਪਣਾ ਚਿਹਰਾ ਸਭ ਨੂੰ ਕਿਉਂ ਨਹੀਂ ਦਿਖਾ ਰਹੇ ਹਨ। ਸੋ ਦੋਸਤੋ, ਸਭ ਦੇ ਮਨ ਦੇ ਵਿੱਚ ਇਹ ਬਹੁਤ ਹੀ ਸਵਾਲ ਹਨ ਕਿ ਕੌਣ ਹਨ ਰਾਜਵੀਰ ਜਵੰਦਾ ਜੀ ਦੇ ਪਤਨੀ। ਸੋ ਦੋਸਤੋ, ਆਪ ਜੀ ਨੂੰ ਇਸ ਸੰਬੰਧੀ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ ਰਾਹੀਂ ਦੇਣ ਜਾ ਰਹੇ ਹਾਂ। ਇਸ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੋਸਤੋ, ਇਹ ਹਨ ਰਾਜਵੀਰ ਜਵੰਦਾ ਜੀ ਦੇ ਪਤਨੀ। ਰਾਜਵੀਰ ਜਵੰਦਾ ਜੀ ਨੂੰ ਆਪਣੀ ਫੈਮਿਲੀ ਜੋ ਹੈ ਪਬਲਿਕ ਕਰਨੀ ਪਸੰਦ ਨਹੀਂ ਸੀ, ਜਿਸ ਕਰਕੇ ਉਹ ਆਪਣੀ ਫੈਮਿਲੀ ਲਾਈਫ ਨੂੰ ਪ੍ਰਾਈਵੇਟ ਰੱਖਦੇ ਸਨ। ਇਹਨਾਂ ਕਾਰਨਾਂ ਕਰਕੇ ਜੋ ਰਾਜਵੀਰ ਜਵੰਦਾ ਜੀ ਦੀ ਪਤਨੀ ਜੀ ਹਨ, ਉਹ ਆਪਣੇ ਫੇਸ ਨੂੰ ਹਮੇਸ਼ਾ ਕਵਰ ਰੱਖਦੇ ਹਨ, ਕਿਉਂਕਿ ਉਹ ਮੀਡੀਆ ਦੇ ਸਾਹਮਣੇ ਨਹੀਂ ਆਉਂਦੇ ਹਨ। ਰਾਜਵੀਰ ਜਵੰਦਾ ਵੀਰ ਸਾਨੂੰ ਛੱਡ ਕੇ ਚਲੇ ਗਏ ਹਨ, ਪਰ ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਲਈ ਜਿਉਂਦੇ ਰਹਿਣਗੇ।